ਹਾਂਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰ ਵੀ ਭਰਾਵਾਂ ਨੂੰ। ਉਮੀਦ ਕਰਦਾ ਠੀਕ ਠਾਕ ਹੋਵੋਗੇ, ਕਬੂਤਰ ਕਬੂਤਰ ਸਾਰੇ ਬਾਈਆਂ ਦੇ ਸੈੱਟ ਵੈਟ ਹੋਣਗੇ। ਆਜੋ ਅੱਜ ਦਾ ਨਵਾਂ ਵਲੌਗ ਬਾਈ ਸਟਾਰਟ ਕਰਦੇ ਹਾਂ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਆਏ ਆ ਔਰ ਉਹ ਜਰੂਰ ਸਬਸਕ੍ਰਾਈਬ ਕਰ ਲਿਓ। ਤੇ ਕਬੂਤਰ ਉਡਾਉਣੇ ਆ ਜੀ, ਧੁੱਪ ਧੁੱਪੇ ਬਾਹਰ ਰੱਖਿਆ ਜਾਲ 'ਚ, ਤੇ ਹੁਣ ਇਹਨਾਂ ਨੂੰ ਦਈਏ ਕੱਢ ਕੇ ਓਹਲੇ ਕੋਠੇ ਤੇ ਲਿਜਾ ਕੇ ਮੇਰੇ ਵੀਰੋ। ਤੇ ਕੱਲ੍ਹ ਉਡਾਏ ਨਹੀਂ ਸੀਗੇ, ਪਤਾ ਨਹੀਂ ਕੱਲ੍ਹ ਉਡਾਏ ਸੀ ਕਿ ਨਹੀਂ। ਹਾਂ, ਕੱਲ੍ਹ ਨਹੀਂ ਉਡਾਏ, ਕੱਲ੍ਹ ਰਿਜ਼ਲਟ ਵੇਖਣ ਗਏ ਸੀ, ਉਹਦਾ ਵਲੌਗ ਬਣਾਇਆ ਸੀ, ਪਰ ਦੋ ਤਿੰਨ ਮਿੰਟਾਂ ਦਾ ਬਣਿਆ, ਇਸ ਕਰਕੇ ਮੈਂ ਅਪਲੋਡ ਨਹੀਂ ਕੀਤਾ। ਤੇ ਅੱਜ ਫਿਰ ਮੈਂ ਅਪਲੋਡ ਕਰ ਅੱਜ ਦਾ ਨਵਾਂ ਵਲੌਗ ਸਟਾਰਟ ਕਰ ਲਿਆ। ਤੇ ਆਪਾਂ ਹੋ ਚੁੱਕੇ ਹਾਂ ਬਈ ਪਾਸ ਪੇਪਰਾਂ ਚੋਂ, ਠੀਕ ਹੈ ਜੀ। ਚਲੋ ਉਹ ਤਾਂ ਗੱਲ ਵਧੀਆ, ਪਰ ਹੁਣ ਕਬੂਤਰ ਉਡਾ ਲਈਏ, ਕੋਠੇ ਤੇ ਲੈ ਚੱਲੀਏ ਤੇ ਤੁਹਾਨੂੰ ਵਿਖਾਉਣੇ ਕਿਹੜਾ ਕਿਹੜਾ ਛੱਡਣਾ, ਕਿਹੜਾ ਕਿਹੜਾ ਨਹੀਂ, ਠੀਕ ਹੈ ਜੀ। ਤੇ ਆਜੋ ਜਾਲ ਚੋਂ ਲਾਹ ਲਈਏ ਕਬੂਤਰ ਪਹਿਲਾਂ ਤਾਂ, ਠੀਕ ਹੈ ਬਾਈ। ਆ ਲਿਆਂਦੇ ਬਈ ਜਾਲ 'ਚ ਪਾ ਕੇ ਕੋਠੇ ਤੇ ਪਿਜਨ ਆਪਣੇ, ਠੀਕ ਹੈ ਜੀ। ਤੇ ਨਿਗਾਹ ਮਰਾ ਦਿੰਦੇ ਤੁਹਾਨੂੰ ਕਿਹੜੇ ਕਿਹੜੇ ਆ, ਠੀਕ ਹੈ ਜੀ। ਇੱਕ ਮਿੰਟ, ਆ ਖੋਲੀ ਕਿੱਧਰੋਂ, ਇਹ ਤਾਂ ਮਾੜੇ ਜਿਹੇ ਲਾਏ ਸੀ ਆ। ਇੱਕ ਮਿੰਟ, ਇੱਕ ਮਿੰਟ, ਚੈੱਕ ਕਰ ਲਓ ਬਈ ਕਬੂਤਰ ਆਪਣੇ। ਆਹ ਕਬੂਤਰ ਆ ਜਿਹੜੇ ਤਿੰਨ ਜਿਹੜੇ ਉਡਾਉਣੇ ਆ। ਤੇ ਇੱਕ ਨਾ ਕੈਮਰਾ ਰੱਖ ਲਈਏ ਇੱਥੇ ਤੇ ਤੁਹਾਨੂੰ ਵਿਖਾਉਣੇ ਆ, ਠੀਕ ਹੈ ਜੀ। ਆਹ ਰੱਖ ਲਿਆ ਕੈਮਰਾ ਆਪਾਂ। ਆ ਆਹ ਤੋਂ ਛੱਡਣ ਲੱਗੇ ਆ ਬਈ। ਇੱਕ ਮਿੰਟ ਰੁਕ ਜਾ। ਰੱਤੇ ਦੇ ਤਾਂ ਅੰਦਰ ਹੈ ਨੀਗਾ, ਤੇ ਆਹ ਦਾਣੇ ਰੱਖੀ ਖੜਾ ਮਾੜੇ ਮੋਟੇ ਜੇ, ਠੀਕ ਹੈ ਜੀ। ਇੰਨੇ ਦਾਣੇ ਆ ਤੇ ਕੋਈ ਨਹੀਂ, ਜੇ ਖਿੱਚ ਗਿਆ ਠੀਕ ਹੈ, ਨਹੀਂ ਤਾਂ ਉਡਾ ਤਾਂ ਦਿੰਨੇ ਹੀ ਆ। ਇਹ ਪਹਿਲਾਂ ਦੂਜਾ ਸੂਰਜ ਪੈਂਦਾ ਯਾਰ ਅੱਖਾਂ 'ਚ ਇੱਕ ਤਾਂ। ਦੋ ਤਾਂ ਛੱਡ ਤੇ। ਚਿੱਟੀਆਂ ਅੱਖਾਂ ਵਾਲਾ ਆ ਪਿਜਨਸ, ਇਹ ਵੀ ਹੈ ਨਹੀਂ ਦਾਣੇ ਇਹਦੇ ਅੰਦਰ ਵੀ, ਇਹਨੂੰ ਵੀ ਉਡਾ ਦਈਏ ਯਾਰ। ਇੱਕ ਤਾਂ ਅੱਖਾਂ 'ਚ ਸੂਰਜ ਵੱਜਦਾ, ਇੱਧਰੋਂ ਪਤਾ ਨਹੀਂ ਲੱਗਿਆ, ਸਿੱਧਾ ਡਾਇਰੈਕਟ ਵੱਜਦਾ ਸੂਰਜ, ਠੀਕ ਹੈ ਜੀ। ਤੇ ਹੁਣ ਵਿਖਾਈਏ ਪਿਜਨਸ ਆਪਣੇ, ਉਡਾ ਤਾਂ ਦਿੱਤੇ ਆ ਸਾਰੇ, ਤੇ ਵਿਖਾਈਏ ਕਿੱਥੇ ਕਿੱਥੇ ਨਹੀਂ। ਆ ਰਹੇ ਤਿੰਨੇ ਆ ਜਾਂਦੇ, ਇੱਕ ਮਿੰਟ, ਆ ਰਹੇ ਥ੍ਰੀ ਪਿਜਨਸ, ਠੀਕ ਹੈ ਜੀ। ਤੇ ਬਸ ਹੁਣ ਓਕੇ ਆ। ਹੁਣ ਕੇਰਾਂ ਮਿੱਟੀ ਮੁੱਟੀ ਚ ਪਾਣੀ ਪਾ ਦਈਏ ਜਾ ਕੇ ਤੇ ਫਿਰ ਲਿਪਣ ਲੱਗਾਂਗੇ। ਤੇ ਹੁਣ ਇੱਧਰ ਆਪਾਂ ਮਿੱਟੀ ਤਿਆਰ ਕਰ ਲਈ ਆ ਪਾਣੀ ਪਾ ਕੇ, ਤੇ ਹੁਣ ਲਾ ਦਈਏ ਖੁੱਡਿਆਂ ਨੂੰ, ਠੀਕ ਹੈ ਜੀ। ਖੁੱਡੇ ਲਿਪ ਦਈਏ ਅੱਜ ਪ੍ਰੋਪਰ, ਉੱਤੋਂ ਉੱਤੋਂ ਤਾਂ ਸਾਰੇ ਲਿਪ ਦਾਂਗੇ, ਸਾਈਡ ਤੋਂ ਉੱਤੋਂ ਵਿੱਚੋਂ ਜਿੰਨੀ ਕੁ ਮਿੱਟੀ ਲੱਗੀ ਆ ਆਪਣੇ ਤੋਂ, ਜਿੰਨੀ ਕੁ ਬਣੀ ਹੈ ਸਾਰੀ ਲਾ ਦੇਣੀ ਆ ਅੱਜ ਅੱਜ, ਠੀਕ ਹੈ ਜੀ। ਤੇ ਕੰਮ ਕਰਦੇ ਆ ਸਟਾਰਟ, ਫਿਰ ਤੁਹਾਨੂੰ ਵਿਖਾਉਣੇ ਆ। ਤੇ ਕਬੂਤਰ ਆਪਣੇ ਉੱਡਦੇ ਫਿਰਦੇ ਆ। ਟਾਈਮ ਦੱਸੀਏ ਕਿੰਨਾ ਹੋ ਗਿਆ, ਇੱਕ ਮਿੰਟ ਜੀ। ਰਾਤ ਦਾ ਟਾਈਮ ਹੋ ਗਿਆ ਬਈ। ਤੇ ਕਬੂਤਰ ਵਿਖਾ ਦਈਏ ਕਿੱਥੇ ਆ ਕਬੂਤਰ। ਆ ਰਹੇ, ਆ ਹੋ ਜਾਂਦੇ ਤਿੰਨੇ ਇਹ, ਇੱਕ ਮਿੰਟ, ਆ ਜਾਂਦੇ, ਠੀਕ ਹੈ ਜੀ। ਵੇਖ ਗਏ I hope. ਤੇ ਬਸ ਹੁਣ ਅੱਜ ਆ ਲਪਾਈ ਲਪੂਈ ਕਰ ਦਈਏ, ਕਬੂਤਰ ਕੋਈ ਨਾ ਆਪਣੇ ਬਹਿ ਜਾਣਗੇ, ਜਦੋਂ ਬੈਠੇ ਆਣਗੇ ਦੱਸ ਦਾਂਗੇ, ਠੀਕ ਹੈ ਜੀ। ਤੇ ਹਾਂ ਕੰਧ ਖਾਨੀ ਕੁੜੀ ਹੈ ਦੀ। ਤੇ ਆ ਕੁੱਤੀ ਨੂੰ ਵੀ ਇੱਥੇ ਬੰਨ੍ਹਿਆ ਕਰਾਂਗੇ ਹੁਣ, ਕਿਉਂਕਿ ਬਿੱਲੀ ਬੁੱਲੀ ਆਉਂਦੀ ਰਾਤ ਨੂੰ ਕਈ ਵਾਰ, ਤੇ ਇੱਥੇ ਹੋਇਆ ਕਰੂਗੀ, ਬਿੱਲੀ ਡਰਦੀ ਨਹੀਂ ਆਉਂਦੀ, ਨਾਲੇ ਇੱਧਰ ਹੀ ਬੰਨਿਆ ਕਰਾਂਗੇ, ਰਾਖੀ ਜ਼ਿਆਦੀ ਹੋਊਗੀ। ਕੁੱਤੀ ਭੌਂਕਦੀ ਬਹੁਤ ਆ ਇਹ, ਮਾੜਾ ਜਿਹਾ ਵੀ ਖੜਕਾ ਹੋ ਜੇ ਤਾਂ ਕਰਕੇ। ਵੀ ਤੇ ਹੁਣ ਕੰਮ ਕਰ ਦਈਏ ਸਟਾਰਟ, ਖੁੱਡਾ ਲਿਪਣਾ ਸ਼ੁਰੂ ਕਰ ਦਈਏ ਬਾਹਰੋਂ ਬਾਹਰੋਂ, ਜੇ ਅੰਦਰੋਂ ਹੋਇਆ ਤਾਂ ਅੰਦਰੋਂ ਵੀ ਲਿਪ ਦਾਂਗੇ, ਠੀਕ ਹੈ ਜੀ। ਤੇ ਕੰਮ ਆਪਾਂ ਕਰ ਦਈਏ ਸਟਾਰਟ, ਰੈਡੀ ਹੋ ਗਏ ਆ ਪੂਰੇ, ਮੂੰਹ ਤੇ ਕੱਪੜਾ ਬੰਨ੍ਹ ਕੇ ਛਿੱਟੇ ਪੈਂਦੇ ਆ ਗਾਰੇ ਦੇ ਉੱਤੇ, ਮੂੰਹ ਤੇ, ਅੱਖਾਂ 'ਚ ਤੇ ਫੇਸ ਤੇ, ਠੀਕ ਹੈ ਜੀ, ਤਾਂ ਕਰਕੇ। ਤੇ ਬਸ ਹੁਣ ਕਰ ਦਈਏ ਕੰਮ ਰੈਡੀ, ਠੀਕ ਹੈ ਜੀ। ਤੇ ਫਿਰ ਅੱਗੇ ਤੁਹਾਨੂੰ ਵਿਖਾਉਣੇ ਆ, ਕਰ ਦਈਏ ਚਾਲੂ, ਤੇ ਨਾਲ ਨਾਲ ਤੁਹਾਨੂੰ ਸ਼ੇਅਰ ਕਰੀ ਚੱਲਾਂਗੇ ਕਿੰਨਾ ਕੁਝ ਹੋ ਗਿਆ, ਕਿੰਨਾ ਕੁਝ ਨਹੀਂ, ਠੀਕ ਹੈ ਮੇਰੇ ਵੀਰੋ। ਤੇ ਕਬੂਤਰ ਆਪਣੇ ਉੱਡਦੇ ਫਿਰਦੇ, ਉਹ ਤਾਂ ਜਾਵੜੇ, ਉਹ ਫੁੱਲ ਤਾਂ। ਤੀਜਾ ਕਿੱਥੇ ਆ? ਇਹ ਔਰ ਸ਼ਾਮ ਤੱਕ ਬਲਰ ਹੋ ਗਿਆ ਫਿਰ। ਇਹ ਔਰ ਤੀਜੇ ਤਿੰਨ ਵਿਖਰੇ ਆ, ਜੇ ਅੱਗੇ ਤਾਂ ਠੀਕ ਹੈ, ਦੱਸਿਓ, ਮੈਂ ਤਾਂ ਵੇਖੀ ਨਹੀਂ, ਕੈਮਰੇ ਚੋਂ ਵੇਖਦੇ ਆ। ਇੱਧਰ ਆਪਣੀ ਜਿੰਮੀ ਜੀ, ਠੀਕ ਹੈ। ਬਾਰਾਂ ਵੱਜ ਗਏ ਤੇ ਕਬੂਤਰ ਆਪਣੇ ਵਿਖੇ ਨਹੀਂ ਯਾਰ। ਮੈਂ ਮਾੜੀ ਨਿਗਾਹ ਮਾਰੀ ਟਿਕਾ ਕੇ, ਪਹਿਲਾਂ ਤਾਂ ਆ ਗਏ ਸੀ ਨੀਵੇਂ, ਫਿਰ ਤਾਂ ਜਾ ਵੜੇ ਸੀ, ਤੇ ਹੁਣ ਮੈਂ ਥੱਲੇ ਖੜ ਕੇ ਨਿਗਾਹ ਮਾਰੀਏ, ਵਿਖੇ ਤਾਂ ਹੈ ਨਹੀਂ, ਉੱਤੇ ਜਾ ਕੇ ਵੇਹਨੇ ਆ, ਫਿਰ ਤੁਹਾਨੂੰ ਦੱਸਦੇ ਆ, ਅਪਡੇਟ ਦਿੰਨੇ ਆ। ਵੈਸੇ ਤਾਂ ਫਿਰਦੇ ਹੋਣੇ ਆ, ਪਰ ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ, ਕਬੂਤਰ ਨਹੀਂ ਵਿਖਦੇ ਪਏ। ਹੋਰ ਨਾ ਕਿਤੇ ਭੈਣ ਚੋ ਬਾਹਲਾ ਬੰਦ ਟੱਪ ਕੇ ਪਿੰਡ ਜਾ ਵੜਨ। ਦੋ ਕਬੂਤਰ ਤਾਂ ਵੇਖ ਗਏ, ਬਾਹਲੇ ਤਾਂ ਟਿਕੇ ਵੇ ਆ, ਮਾੜੇ ਮਾੜੇ ਵੇਖੇ ਆ। ਅੱਧਾ ਘੰਟਾ ਹੋ ਗਿਆ ਖੜਿਆ ਨੂੰ, ਬਾਰਾਂ ਵੱਜ ਕੇ ਤਿੰਨ ਮਿੰਟ ਤੇ ਅਸੀਂ ਬਾਰਾਂ ਵੱਜ ਕੇ ਇੱਕੀ ਬਾਈ ਮਿੰਟ ਹੋ ਗਏ ਤੇ ਹੁਣ ਵਿਖੇ ਆ ਜਾ ਕੇ, ਠੀਕ ਹੈ ਜੀ। ਮਾੜੇ ਮਾੜੇ ਵਿਖਦੇ ਆ ਦੋ ਆ, ਤੀਜਾ ਵਿਖਿਆ ਨਹੀਂ ਮੈਨੂੰ, ਉਹ ਵੀ ਇੱਥੇ ਕਿਤੇ ਹੋਣਾ ਉਹਨਾਂ ਦੇ ਨਾਲ। ਬਾਹਲੀ ਤਾਂ ਉੱਡਦੇ ਪਏ ਆ, ਅੱਜ ਤਾਂ ਨਜ਼ਾਰਾ ਆ ਗਿਆ ਪਰ। ਤੇ ਹੁਣ ਕੰਮ ਨਿਬੇੜ ਦਈਏ ਆਪਣਾ, ਠੀਕ ਹੈ ਜੀ। ਮੈਂ ਤਾਂ ਮਿੱਟੀ ਛੱਡ ਕੇ ਆਇਆ ਇੱਧਰ, ਮੈਂ ਪਤਾ ਨਹੀਂ ਕਿੱਧਰ ਟੱਪ ਕੇ ਕੰਜਰ ਦੇ ਕਿਤੇ ਉਹ ਨਾ ਹੋਵੇ ਪਿੰਡ ਜਾ ਵੜਨ ਜੀ। ਬਈ ਤੇ ਇੱਕ ਤੇਈ ਹੋ ਗਏ ਤੇ ਇੱਕ ਕਬੂਤਰ ਤਾਂ ਆ ਕੇ ਬਹਿ ਗਿਆ, ਉਹ ਬੈਠਾ ਤੁਹਾਡੇ ਸਾਹਮਣੇ, ਉਹਨੂੰ ਲਾਉਣੇ ਚੱਲ ਕੇ। ਤੇ ਰੱਤਾ ਤੇ ਬੱਚੇ ਤਾਂ ਮੇਰੇ ਖਿਆਲ 'ਚ ਮੈਚ ਫਸੂਗਾ ਜਿੱਥੋਂ ਤੱਕ ਮੈਨੂੰ ਉਮੀਦ ਹੈ, ਠੀਕ ਹੈ ਜੀ। ਵਿਖਾਉਣੇ ਆ ਤੁਹਾਨੂੰ, ਆਹ ਵੇਖੋ ਬੱਚਾ ਬਹਿੰਦਾ ਬਹਿੰਦਾ, ਇੱਕ ਮਿੰਟ, ਉਹ ਫਿਰ ਚੜ ਗਏ ਤਾਂ ਦੋਨੇ, ਉਹ ਵੇਖਦੇ ਹੋਣੇ ਆ। ਔਰੇ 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 ਔਰੇ, ਮੇਰੇ ਖਿਆਲ 'ਚ ਤਾਂ ਵੇਖ ਕੇ ਹੋਣਗੇ ਬਾਈਆਂ ਨੂੰ। ਆ ਆਉਂਦੇ ਆ ਆਉਂਦੇ ਉਂਗਲ ਦੀ ਸੀਧ 'ਚ ਆ ਆਉਂਦੇ ਆ ਰਹੇ, ਠੀਕ ਹੈ ਜੀ। ਵੇਖੇ ਹੋਣੇ ਆ ਦੋਨੇ ਬੱਚੇ, ਰੱਤਾ ਤੇ ਮੈਚ ਫਸ ਗਿਆ ਬਈ, ਹੁਣ ਪਤਾ ਲੱਗੂ, ਠੀਕ ਹੈ। ਇੱਕ ਤੇਈ ਹੋ ਗਏ, ਇੱਕ ਤੇਈ ਤੇ ਆਣ ਕੇ ਬਹਿ ਗਿਆ। ਅੱਠ ਵੱਜ ਕੇ ਚੌਵੀਆਂ ਮਿੰਟਾਂ ਤੇ ਉਡਾਇਆ ਸੀ ਤੇ ਇੱਕ ਵੱਜ ਕੇ ਤੇਈਆਂ ਮਿੰਟਾਂ ਤੇ ਉਹ ਬੱਚ- ਵੱਡਾ ਕਬੂਤਰ ਆਣ ਕੇ ਬਹਿ ਗਿਆ। ਤੇ ਬੱਚੇ ਦੋ ਉੱਡਦੇ ਆ, ਠੀਕ ਹੈ ਜੀ। ਉਹਨੂੰ ਲਾਹੁਣੇ ਅੰਦਰ ਕਰਦੇ ਆ, ਠੀਕ ਹੈ ਮੇਰੇ ਵੀਰੋ। ਤੇ ਉਹਦੀ ਹਾਲਤ ਚੈੱਕ ਕਰਦੇ ਆ, ਫਿਰ ਪਾਣੀ ਪੂਣੀ ਦਿੰਨੇ ਆ। ਪੜਤਾ ਬਾਹਰ ਕੇਰਾਂ ਤਾਂ ਰਿਲੈਕਸ ਹੋ ਗਿਆ, ਪਾਣੀ ਪੂਣੀ ਪਿਆ ਤਾ ਚੰਗੀ ਤਰ੍ਹਾਂ, ਠੀਕ ਹੈ ਜੀ। ਤੇ ਇੰਨਾ ਜ਼ੋਰ ਵੀ ਨਹੀਂ ਸੀ ਲੱਗਿਆ, ਅੱਜ ਕਿਹੜਾ ਗਰਮੀ ਹੈ, ਤੇ ਨਾਰਮਲ ਜਿਹਾ ਦਿਨ ਹੈ, ਠੀਕ ਹੈ ਜੀ। ਤਾਂ ਹੀ ਇੱਕ ਡੇਢ ਵਜੇ ਆ ਗਿਆ ਤੇ ਦੋ ਵਜੇ ਤਾਂ ਮੈਚ ਫਸਿਆ ਪਿਆ, ਉਹ ਪਤਾ ਨਹੀਂ ਕਿੰਨੇ ਵਜੇ ਉਤਰਨਗੇ, ਠੀਕ ਹੈ ਮੇਰੇ ਵੀਰੋ। ਆ ਪਾਣੀ ਪੂਣੀ ਪਿਆ ਤਾ ਕੇਰਾਂ ਸਾਂਭਤਾ, ਦਾਣੇ ਦੂਣੇ ਖਾ ਲੂਗਾ, ਓਕੇ ਆ ਕਬੂਤਰ ਆਪਣਾ ਹੁਣ, ਠੀਕ ਹੈ ਜੀ। ਇਹਨੇ ਕਿਹਾ ਵੀ ਪਰਨਾ ਕਮਲਿਆਂ ਤਰ੍ਹਾਂ ਦੇ ਆ ਬਈ, ਉਹ ਮਿੱਟੀ ਪੈਂਦੀ ਆ ਖੁੱਡਿਆਂ ਤੇ, ਮਿੱਟੀ ਲਾਈ ਜਾਂਦੇ ਆ, ਤੇ ਪਚੱਤੀ ਲਾਤੀ, ਅੱਧੀ ਰਹਿ ਗਈ, ਪਰਲੀ ਸਾਈਡ ਕੰਪਲੀਟ ਕਰਤੀ ਤੇ ਉਰਲੀ ਰਹਿ ਗਈ, ਸਾਰਾ ਕੁਝ ਇਕੱਠਾ ਹੀ ਵਿਖਾਵਾਂਗੇ। ਚਲੋ ਵਿਖਾਈ ਦਿੰਦੇ ਆ ਪਰਲੀ ਸਾਈਡ।
ਆ ਚੈੱਕ ਕਰ ਲਓ ਬਈ ਪਰਲੀ ਸਾਈਡ। ਠੀਕ ਹੈ ਜੀ, ਕਰਤੀ ਕੰਪਲੀਟ। ਵਾਈਡ ਐਂਗਲ ਕਰੋ ਜੀ ਪਰਲੀ ਸਾਈਡ, ਉਰਲੀ ਸਾਈਡ ਇੱਕ ਤਾਂ ਕੰਪਲੀਟ ਕਰਤੀ ਆ। ਤੇ ਬਾਕੀ ਸੁੱਕ ਗਈ ਤੇ ਉਦੋਂ ਦੁਬਾਰਾ ਵਿਖਾਵਾਂਗੇ। ਤੇ ਇਧਰੋਂ ਇਧਰੋਂ ਰਹਿ ਗਏ ਖੁੱਡੇ, ਇਹ ਕਰ ਦਈਏ ਕੰਪਲੀਟ ਛੇਤੀ ਤੋਂ ਛੇਤੀ, ਫਿਰ ਵਿਹਲੇ ਆ। ਪੱਠਲ 'ਚ ਪਾਣੀ ਮਿੱਟੀ ਉਵੇਂ ਪਿਆ ਆਪਣਾ। ਕਬੂਤਰ ਲਾਉਣ ਲੱਗ ਵਗ ਗਏ ਸੀ ਦਵਾ ਦਵ, ਤੇ ਦੋ ਆਪਣੇ ਤਾਂ ਫਿਰਦੇ ਆ ਹਜੇ। ਠੀਕ ਹੈ ਜੀ, ਉਹ ਉਰੇ ਜੂਮ ਮਾਰ ਕੇ ਬਾਅਦ ਚ ਵਿਖਾਵਾਂਗੇ, ਹੁਣ ਹੱਥ ਲੱਬੜ ਗਏ। ਹਾਂਜੀ ਬਾਈ, ਤੇ ਇੱਧਰ ਅੱਜ ਜਸ਼ਨ ਹੋਣੀ ਆਏ ਤੇ ਉਹਨਾਂ ਦੀ ਗੱਡੀ 'ਚ ਨਜ਼ਾਰੇ ਲੈਣ ਡਏ ਆ। ਅੱਜ ਤੇਲ ਇਕੱਠੇ ਲੱਖ ਦਾ ਪਵਾਇਆ ਤੇ ਨੋਟਸ
ਬਾਈ ਨੂੰ ਗੱਡੀ ਗੁੱਡੀ ਸਿਖਾਤੀ ਆ ਚਲਾਉਣੀ, ਕਿਵੇਂ ਚਲਾਈ।
ਹਾਂ ਅੱਗੇ ਬਹੁਤ ਆਈ ਆ ਮੈਂ ਹੁਣ। ਤੇ ਆ ਨੋਟਸ ਲੈਣ ਆਏ ਸੀ ਕਿ ਬਾਈ ਹੁਣੀ ਪੇਪਰ ਉੱਪਰ ਆ, ਤੇ ਤਾਂ ਕਰਕੇ ਤਿਆਰੀ ਕਰਦੇ ਆ। ਬਾਕੀ ਉੱਡਦੀ ਆ ਯਾਰ, ਆਪਣੇ ਅਲਟੋ ਨਾਲ ਉੱਡਦੀ ਆ ਇਹ ਗੱਡੀ। ਪਿਕਅਪ ਬਹੁਤ ਆ ਗੱਡੀ ਦੀ, ਹੌਲੀ।
ਲਓ ਜੀ,
ਲਓ ਜੀ, ਉਤਰ ਗਏ ਜੀ, ਬਲੌਗਰ ਸਾਹਿਬ ਆ ਗਏ ਨੇ, ਆ ਗਏ ਨੇ, ਐਮਐਲਏ ਸਾਹਿਬ ਆ ਗਏ ਨੇ। ਛਾਵੇਂ ਰੋਕ ਲਾ ਉੱਥੇ ਛਾਵੇਂ। ਆ ਦੇਖੋ ਜੀ, ਕਿਆ ਬਾਤਾਂ ਨੇ, ਏਸੀ ਚੱਲਦਾ ਜੀ, ਇਸ ਤੋਂ ਏਸੀ ਦੇਖਿਆ ਨਹੀਂ ਕਦੇ।
ਤੇਲ ਦੀ ਸਾਰੀ ਚੋਤੀ ਬਸ।
ਠੀਕ ਹੈ। ਹਾਂਜੀ ਬਾਈ, ਤੇ ਹੁਣ ਲਾ ਦਈਏ ਕਬੂਤਰ ਆਪਣੇ ਛਤਰੀ ਤੇ ਆਣ ਕੇ ਬਹਿ ਗਿਆ ਰੱਤਾ ਉੱਤਾ, ਤੇ ਕੰਮ ਕਾਰ ਚੋਂ ਰੁੱਝੇ ਹੋਏ ਸੀ ਤਾਂ ਕਰਕੇ ਨਹੀਂ ਵਿਖਾ ਰੱਖੇ ਵਿਖਾਇਆ ਗਿਆ। ਤੇ ਹੁਣ ਖੁੱਡੇ ਖਾਡੇ ਵਿਖਾਉਣੇ ਆ, ਸਾਰਾ ਕੁਝ ਵਿਖਾਉਣੇ ਆ। ਤੇ ਪਹਿਲਾਂ ਆਪਾਂ ਕਬੂਤਰ ਕਬੂਤਰ ਅੰਦਰ ਲਾ ਕੇ ਕਰ ਦਈਏ, ਠੀਕ ਆ ਜੀ। ਫਿਰ ਚੱਲਦੇ ਆ ਪਾਠ ਵਾਲਿਆਂ ਦੇ ਘਰੇ, ਮਨੀਤ ਕੇ ਦੁੱਧ ਦੁੱਧ ਫੜਾ ਕੇ ਆਉਣੇ ਆ, ਤੇ ਅੱਗੇ ਸ਼ੇਅਰ ਕਰਦੇ ਆ ਤੁਹਾਡੇ ਨਾਲ। ਹਾਂਜੀ ਬਈ, ਤੇ ਹੁਣ ਪਾ ਦੀ ਕਬੂਤਰਾਂ ਨੂੰ ਦਾਣੇ ਥੋੜੇ ਜਿਹੇ, ਤਾਂ ਹੋ ਤਾਂ ਲੇਟ ਹੀ ਗਏ ਆ, ਪਰ ਪਏ ਸੀ ਇਹਨਾਂ ਅੱਗੇ। ਠੀਕ ਹੈ ਜੀ, ਪਾ ਦਈਏ ਇੱਧਰ, ਤੇ ਮੁੜ ਕੇ ਵੀ ਜੱਟੋ ਪਾ ਦਈਏ ਇੱਧਰ ਦਾਣੇ। ਠੀਕ ਹੈ ਜੀ, ਇੱਧਰ ਵੀ ਪਈ ਆ ਰੱਬ ਦੀ ਮਿਹਰ ਨਾਲ। ਤੇ ਬੱਚੇ ਬੱਚੇ ਵੇਖ ਲਈਏ ਕਿਵੇਂ ਆ, ਓਕੇ ਆ। ਕਿਰਾ ਤਾਂ ਬੱਚੇ ਕੱਢ ਰੱਖੇ ਆ, ਤੇ ਉਧਰਲਾ ਬੱਚਾ ਵੇਖੀਏ ਯਾਰ ਨਿਕਲਿਆ ਕਿ ਨਹੀਂ ਨਿਕਲਿਆ। ਠੀਕ ਹੈ ਜੀ, ਇੱਧਰ ਤਾਂ ਦੋ ਕੱਢੇ ਹੋਏ ਆ। ਭੈਣ ਦੇ ਲਗੜੇ ਦੀ ਕੀ ਤੇਰੇ ਡੱਬਾ ਕੀੜਾ ਫਿਰ ਮੇਰੇ ਮੂੰਹ ਚੋਂ। ਓਏ ਇੱਕ ਮਿੰਟ, ਇੱਕ ਮਿੰਟ, ਬੱਚਾ ਕੱਢਣਾ ਪੈਣਾ, ਬੱਚਾ ਕੱਢਣਾ ਪੈਣਾ। ਜਿੱਥੋਂ ਤੱਕ ਮੈਨੂੰ ਉਮੀਦ ਆ ਵੀ ਬੱਚਾ ਕੱਢਣਾ ਪਊਗਾ। ਠੀਕ ਹੈ ਮੇਰੇ ਵੀਰੋ, ਕਿਉਂਕਿ ਤੜਕੇ ਦਾ ਕੱਲ੍ਹ ਦਾ ਠੁੰਗਾ ਮਰੀ ਜਾਂਦਾ। ਲਓ ਜੀ, ਕੱਢਦਾ ਬਸ, ਇੱਕ ਮਿੰਟ, ਕੱਢਦਾ ਬੱਚਾ ਸਹੀ ਤਰੀਕੇ ਨਾਲ। ਇੱਥੇ ਵੇਖੋ, ਰੱਖ ਦਈਏ। ਹਾਂਜੀ ਮੇਰੇ ਵੀਰੋ, ਇਹਦਾ ਇੱਕ ਬੇਬੀ ਪਿਜਨ ਮਰ ਗਿਆ ਇਸ ਖੁੱਡੇ ਦਾ। ਠੀਕ ਹੈ ਜੀ, ਯਾਰ ਇਹ ਤਾਂ ਤੜਕੇ ਨਿਕਲਿਆ ਤੇ ਹੁਣ ਵੇਖਿਆ ਮੈਂ ਮਰਿਆ ਪਿਆ, ਪਤਾ ਨਹੀਂ ਕੀ ਚੱਕਰ ਹੈ। ਦਾਣੇ ਦੂਣੇ ਵੀ ਦਾਣੇ ਦੂਣੇ ਨਹੀਂ ਖਵਾਏ, ਕਮਜ਼ੋਰ ਆ ਜਾਂ ਤਾਂ ਨੱਪਿਆ ਨੁੱਪਿਆ ਗਿਆ ਥੱਲੇ ਤਾਂ ਕਰਕੇ। ਚਲੋ ਕੋਈ ਨਾ, ਹੁਣ ਇਹਨੂੰ ਵਿਚਾਰੇ ਨੂੰ ਨੱਪ ਦਈਏ ਕਿਤੇ ਨਾ ਕਿਤੇ, ਇੱਕ ਇੱਥੇ ਰੱਖ ਦਈਏ, ਪਾਣੀ ਪੂਣੀ ਪਾ ਦਈਏ ਕਬੂਤਰਾਂ ਨੂੰ। ਠੀਕ ਹੈ ਜੀ, ਫਿਰ ਇਹਨੂੰ ਨੱਪਿਆਉਣੇ ਆਪਣੇ ਬੇਬੀ ਪਿਜਨ ਨੂੰ।